ਬਹੁਤ ਭਾਗਾਂ ਵਾਲੀ ਧਰਤੀ ਦੇ ਉੱਤੇ, ਇਤਿਹਾਸਕ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੀ ਧਰਤੀ ਦੇ ਉੱਤੇ ਆਪਾਂ ਸਾਰੇ ਬਿਰਾਜਮਾਨ ਆ। ਤੁਸੀਂ ਸਾਰੇ ਅੱਜ ਇਸ ਧਰਤੀ ਦੇ ਉੱਤੇ ਬੜੇ ਇਤਿਹਾਸਕ ਕਾਰਜ ਲਈ ਆਏ ਹੋ, ਕਿਉਂਕਿ ਆਪ ਜੀ ਨੂੰ ਪਤਾ ਹੀ ਹੈ, 14 ਜਨਵਰੀ 2025 ਦਿਨ ਮਾਘੀ ਦੇ ਦਿਹਾੜੇ ਦੇ ਉੱਤੇ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇੱਕ ਇਤਿਹਾਸਕ ਐਲਾਨਨਾਮਾ ਹੋਇਆ ਸੀ। ਉਸ ਇਤਿਹਾਸਕ ਐਲਾਨਨਾਮੇ ਦੇ ਮੁਤਾਬਕ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੀ ਨੀਂਹ ਰੱਖੀ ਗਈ ਸੀ ਔਰ ਉਹ ਜਥੇਬੰਦੀ ਜਿਹੜਾ ਆਪਾਂ ਇੱਕ ਸਿਆਸੀ ਪਾਰਟੀ ਬਣਾਈ ਸੀ, ਉਸ ਜਥੇਬੰਦੀ ਦਾ ਵਿਸਥਾਰ ਕਰਨ ਲਈ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੀਟਿੰਗਾਂ ਰੱਖੀਆਂ ਹੋਈਆਂ ਨੇ। ਸਾਡੇ ਅਤੀ ਸਤਿਕਾਰਯੋਗ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ, ਅਤੇ ਸਾਡੇ ਅਤੀ ਸਤਿਕਾਰਯੋਗ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ। ਉਸ ਤੋਂ ਇਲਾਵਾ ਵੀ ਬਹੁਤ ਸਾਰੇ ਪੰਥਕ ਪਰਿਵਾਰਾਂ ਨੇ ਇੱਕ ਰਲ ਮਿਲ ਕੇ ਇਹ ਜਿਹੜੀ ਜਥੇਬੰਦੀ ਆ, ਇਹ ਕਾਇਮ ਕਰੀ ਆ। ਇਹ ਜਥੇਬੰਦੀ ਪੰਜਾਬੀਆਂ ਦੀ, ਪੰਥਕ ਪਰਿਵਾਰਾਂ ਦੀ, ਹਰ ਭਾਈਚਾਰੇ ਦੀ ਜਥੇਬੰਦੀ ਆ ਤੇ ਇਸ ਜਥੇਬੰਦੀ ਦੇ ਐਲਾਨਨਾਮੇ ਦੇ ਨਾਲ ਲੋਕਾਂ 'ਚ ਬੜੀ ਆਸ ਦੀ ਕਿਰਨ ਅਤੇ ਲੋਕਾਂ ਦੇ ਵਿੱਚ ਬੜੀ ਉਤਸ਼ਾਹਤਮਈ ਲਹਿਰ ਪੈਦਾ ਹੋਈ ਆ। ਸੋ ਉਸ ਜਥੇਬੰਦੀ ਨੇ ਉਸੇ ਦਿਨ ਐਲਾਨ ਕਰਿਆ ਸੀ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਾਡੀਆਂ ਤਿਆਰ ਕੀਤੀਆਂ ਜਾਣਗੀਆਂ, ਜ਼ਿਲ੍ਹਿਆਂ ਦੀਆਂ ਇਕਾਈਆਂ ਤਿਆਰ ਕੀਤੀਆਂ ਜਾਣਗੀਆਂ ਤੇ ਭਰਤੀ ਮੁਹਿੰਮ ਸ਼ੁਰੂ ਕਰੀ ਸੀ। ਉਸ ਭਰਤੀ ਮੁਹਿੰਮ ਦੀ ਅਗਵਾਈ ਸਾਡੇ ਅਤੀ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ ਖਾਲਸਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਜੀ ਨੇ, ਅਤੇ ਉਸ ਤੋਂ ਇਲਾਵਾ ਸਾਡੀ ਜਿੰਨੇ ਜਥੇਬੰਦੀ ਦੇ ਸੀਨੀਅਰ ਲੀਡਰਸ਼ਿਪ ਨੇ, ਉਹ ਕਰ ਰਹੀ ਆ। ਸਾਡੇ ਲਈ ਅੱਜ ਮਾਣ ਵਾਲੀ ਗੱਲ ਆ ਜ਼ਿਲ੍ਹਾ ਫਿਰ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਕਿ ਸਾਡੇ ਕੋਲੇ ਅੱਜ ਸਾਡੀ ਪਾਰਟੀ ਦੇ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਅਤੇ ਬਾਪੂ ਤਰਸੇਮ ਸਿੰਘ ਜੀ ਖਾਲਸਾ ਸਾਡੇ ਵਿੱਚ ਪੁੱਜੇ ਨੇ। ਉਹਨਾਂ ਦਾ ਇੱਥੇ ਆਉਣ ਤੇ ਅਸੀਂ ਸਮੂਹ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਅਤੀ ਸਤਿਕਾਰਯੋਗ ਸਰਦਾਰ ਗੁਰਸੇਵਕ ਸਿੰਘ ਜੀ ਜਵਾਹਰਕੇ ਅਤੇ ਭੈਣ ਸੰਦੀਪ ਕੌਰ ਜੀ ਅਤੇ ਉਸ ਤੋਂ ਇਲਾਵਾ ਸਾਡੇ ਹੋਰ ਜਿਹੜੇ ਸੀਨੀਅਰ ਲੀਡਰ ਪੁੱਜੇ ਨੇ। ਬਾਪੂ ਜੀ ਖਾਲਸਾ ਜੀ, ਤੁਹਾਡਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਣ ਤੇ ਬਹੁਤ ਬਹੁਤ ਸਵਾਗਤ। ਇਹ ਸਾਰੀ ਜਥੇਬੰਦੀ ਵੱਲੋਂ ਸਾਰੇ ਅਸੀਂ ਸੀਮਤ ਜਿਹੇ ਸਮੇਂ ਦੇ ਵਿੱਚ ਜਿਹੜਾ ਇਕੱਠ ਰੱਖਿਆ ਤੇ ਮੈਂ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇਹ ਜਿਹੜੀ ਅੱਜ ਦੀ ਮੀਟਿੰਗ ਆ, ਇਹ ਜ਼ਿਲ੍ਹੇ ਦੀ ਪੰਜ ਮੈਂਬਰੀ ਭਰਤੀ ਕਮੇਟੀ ਦੀ ਅਨਾਉਂਸਮੈਂਟ ਹੋਣੀ ਆ, ਜਿਹਨੇ ਪੂਰੇ ਜ਼ਿਲ੍ਹੇ ਦੀ ਭਰਤੀ ਕਰਵਾਉਣੀ ਆ, ਮੈਂਬਰਸ਼ਿਪ ਭਰਤੀ ਕਰਵਾਉਣੀ ਆ ਤੇ ਉਹਦੇ ਨਾਲ ਇੱਕ ਇਸ ਜਥੇਬੰਦੀ ਦੇ ਵੱਲੋਂ ਇੱਕ ਦੇਖ ਰੇਖ ਲਈ, ਨਿਗਰਾਨੀ ਲਈ ਜਿਹੜਾ ਉਹ ਇੱਕ ਆਬਜ਼ਰਵਰ ਵੀ ਨਿਯੁਕਤ ਕੀਤਾ ਜਾਣਾ, ਜਿਹੜਾ ਤੁਹਾਡੀ ਮਦਦ ਲਈ ਹੋਊਗਾ। ਭਰਤੀ ਤੁਸੀਂ ਕਰਵਾਉਣੀ ਆ, ਮਦਦ ਲਈ ਸਾਡੀ ਜਿਹੜੀ ਕੇਂਦਰੀ ਲੀਡਰਸ਼ਿਪ ਆ ਜਾਂ ਜਿਹੜੀ ਸਾਡੀ ਮੈਂਬਰ ਨੇ, ਉਹ ਤੁਹਾਡੀ ਮਦਦ ਕਰਨਗੇ। ਇੱਕ ਵਾਰ ਤੁਹਾਡਾ ਸਾਰਿਆਂ ਦਾ ਇਸ ਮੀਟਿੰਗ ਵਿੱਚ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਆਪਾਂ ਰਸਮੀ ਤੌਰ ਤੇ ਮੀਟਿੰਗ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਮੈਂ 2 ਮਿੰਟ ਦੇ ਵਿੱਚ ਜਾਣ ਪਹਿਚਾਣ ਕਰਾ ਦੇਣੀ ਹੈ ਜਿਹੜੇ ਸੱਜਣ ਸਾਡੇ ਕੋਲੇ ਪੁੱਜੇ ਨੇ। ਬਿਲਕੁਲ ਮੇਰੇ ਖੱਬੇ ਪਾਸੇ ਬੈਠੇ ਨੇ ਬਾਬਾ ਦਲਜੀਤ ਸਿੰਘ ਜੀ ਸੋਢੀ, ਜਿਹੜੇ ਰੋਪੜ ਦੇ ਵਿੱਚ ਜਥੇਬੰਦੀ ਦਾ ਵਿਸਥਾਰ ਕਰ ਰਹੇ ਨੇ। ਅਤੀ ਸਤਿਕਾਰਯੋਗ ਐਡਵੋਕੇਟ ਸੁਤੰਤਰਦੀਪ ਸਿੰਘ ਜੀ ਬੱਡ ਗੁੱਜਰਾਂ ਇਸ ਬਾਰ ਕੌਂਸਲ ਦੇ ਮੈਂਬਰ ਵੀ ਨੇ ਤੇ ਇੱਥੋਂ ਲਾਅ ਦੀ ਪ੍ਰੈਕਟਿਸ ਕਰਦੇ ਨੇ। ਹਲਕਾ ਇਹਨਾਂ ਦਾ ਅਮਲੋਹ ਆ। ਤੇ ਉਹਨਾਂ ਦੇ ਨਾਲ ਹੀ ਸਾਡੇ ਕੋਲੇ ਸਰਦਾਰ ਨਵਦੀਪ ਸਿੰਘ ਜੀ ਤਾਨ, ਜਿਹੜੇ ਅਤੀ ਸਤਿਕਾਰਯੋਗ ਸਾਹਮਣੇ, ਇਹ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਜਸਵੰਤ ਸਿੰਘ ਜੀ ਤਾਨ ਉਹਨਾਂ ਦੇ ਪੋਤਰੇ ਨੇ, ਪੰਥਕ ਪਰਿਵਾਰ ਆ, ਪੁਰਾਣਾ ਜੁਝਾਰੂ ਪਰਿਵਾਰ ਆ। ਉਹਨਾਂ ਦੇ ਨਾਲ ਹੀ ਸਰਦਾਰ ਸੁਖਦਰਸ਼ਨ ਸਿੰਘ ਜੀ ਬਰਵਾਲੀ, ਹਲਕਾ ਬਸੀ ਤੋਂ ਨੇ, ਬੜੇ ਸਿਆਣੇ ਸੱਜਣ ਨੇ। ਉਹਨਾਂ ਦੇ ਨਾਲ ਹੀ ਸਰਦਾਰ ਰਾਜਵੀਰ ਸਿੰਘ ਜੀ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ। ਸਰਦਾਰ ਹਰਪ੍ਰੀਤ ਸਿੰਘ ਜੀ ਭੰਗੂ ਸਾਹਿਬ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ ਤੇ ਇਹ ਪੁਰਾਣੇ ਪੰਥਕ ਪਰਿਵਾਰਾਂ ਦੇ ਵਿੱਚੋਂ ਨੇ। ਇਸ ਤੋਂ ਇਲਾਵਾ ਸੰਤ ਲਖਵੀਰ ਸਿੰਘ ਜੀ ਲਲੌਡੇ ਵਾਲੇ ਬੜੇ ਪਿਆਰੇ ਸੱਜਣ ਨੇ ਔਰ ਪੰਥਕ ਸਫਾਂ ਵਿੱਚ ਇਹਨਾਂ ਦਾ ਸਤਿਕਾਰ ਆ। ਜਗਜੀਤ ਸਿੰਘ ਕਕਰਾਲਾ, ਸਰਦਾਰ ਦਰਸ਼ਨ ਸਿੰਘ ਜੀ ਪੈਲ ਤੋਂ, ਸਰਦਾਰ ਸੁਖਬੀਰ ਸਿੰਘ, ਨਿਤਿਨ ਕੁਮਾਰ, ਰਕੇਸ਼ ਕੁਮਾਰ, ਗੁਰਦੀਪ ਸਿੰਘ, ਸਰਦਾਰ ਮਨਜਿੰਦਰ ਸਿੰਘ ਜੀ ਸੈਣੀ, ਅਮਰਜੀਤ ਸਿੰਘ ਜੀ ਕਲਸੀ, ਸਰਦਾਰ ਅਵਤਾਰ ਸਿੰਘ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ, ਸਰਦਾਰ ਰਜਿੰਦਰ ਸਿੰਘ, ਸਰਦਾਰ ਸਰਬਜੀਤ ਸਿੰਘ, ਸਰਦਾਰ ਕਮਲਜੀਤ ਸਿੰਘ, ਸਰਦਾਰ ਮਨਦੀਪ ਸਿੰਘ, ਸਰਦਾਰ ਦਿਲਬਰ ਸਿੰਘ, ਸਰਦਾਰ ਸੁਖਬੀਰ ਸਿੰਘ, ਸਰਦਾਰ ਮਨਦੀਪ ਸਿੰਘ ਤੇ ਜਿਹੜੇ ਬਾਹਰ ਸੱਜਣ ਆਏ ਨੇ, ਉਹਨਾਂ ਦੇ ਵਿੱਚੋਂ ਸਰਦਾਰ ਗੁਰਦੀਪ ਸਿੰਘ ਨਸਰਾਲੀ ਅਤੇ ਹੋਰ ਬਹੁਤ ਸਾਰੇ ਸੱਜਣ ਨੇ। ਕਈਆਂ ਦੇ ਨਾਂ ਕਈ ਵਾਰ ਥੱਲੇ ਲਿਖਣ ਤੋਂ ਰਹਿ ਗਏ, ਉਹਨਾਂ ਦੀ ਆਪਾਂ ਜਾਣ ਪਹਿਚਾਣ ਕਰਾਵਾਂਗੇ। ਸੋ ਹੁਣ ਇੱਕ ਵਾਰ ਫੇਰ ਤੁਹਾਨੂੰ ਦੱਸਦਾ, ਸਰਦਾਰ ਮਲਕੀਤ ਸਿੰਘ ਜੀ ਅੰਬੇ ਮਾਜਰਾ ਬੜੇ ਜੁਝਾਰੂ ਜਰਨੈਲ ਨੇ, ਬਹੁਤ ਸਿਆਣੇ ਸੱਜਣ ਨੇ, ਪੁਰਾਣੀ ਇਹਨਾਂ ਦੀ ਬੜੀ ਦੇਣ ਆ ਇਸ ਜ਼ਿਲ੍ਹੇ ਨੂੰ। ਸੋ ਇੱਕ ਵਾਰ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇਹ ਕੇਵਲ ਆਪਣਾ ਅੱਜ ਦਾ ਜਿਹੜਾ ਏਜੰਡਾ ਉਹ ਇਹੀ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਉਹਦੀ ਮੈਂਬਰਸ਼ਿਪ ਭਰਤੀ ਦੀ ਮੁਹਿੰਮ ਸ਼ੁਰੂ ਹੋਣੀ ਆ। ਪੰਜ ਭਰਤੀ ਕਮੇਟੀ ਮੈਂਬਰ ਲੱਗਣੇ ਨੇ ਜਿਹੜੇ ਭਰਤੀ ਕਰਵਾਉਣਗੇ, ਉਹਨਾਂ ਦੇ ਨਾਲ ਹੀ ਇੱਕ ਆਬਜ਼ਰਵਰ ਲੱਗੂਗਾ ਜਿਹੜਾ ਉਹ ਭਰਤੀ ਕਮੇਟੀ ਨੂੰ ਦੇਖੂਗਾ।